ਹੁਣ ਜੱਟੋ, ਇੱਥੋਂ ਨਹੀਂ ਮੈਨੂੰ ਪਤਾ ਕਿ ਕੈਂ ਨੂੰ ਜਾਣਾ, ਥੱਲੇ ਨੂੰ ਜਾਣਾ ਜਾਂ ਉੱਤੇ ਜਾਣਾ। ਚਲੋ ਪਹਿਲਾਂ ਆਪਾਂ ਉੱਤੇ ਜਾ ਕੇ ਵੇਖਦੇ। ਉਹ ਕਿੱਦਾਂ ਵੀ ਸਾਰੇ ਜਾਣੇ? ਯਾਰ, ਅੱਜ ਤੇ ਮੈਂ ਭੁੱਲ ਗਿਆ ਕਿ ਮੇਰਾ ਕੰਮ ਆ। ਮੈਂ ਨਾ 5 ਵਜੇ ਉੱਠਿਆ ਤੇ ਹੁਣ 5:30 ਹੋ ਗਏ ਤੇ 6 ਵਜੇ ਵੀ ਮੈਂ ਕੰਮ ਤੇ ਪਹੁੰਚਣਾ ਵਾ ਤੇ ਕੰਮ ਹੀ ਮੇਰਾ ਸ਼ਹਿਰ ਤੋਂ ਬਾਹਰ ਆ ਤੇ ਬਸ ਜਲਦੀ ਜਲਦੀ ਹੁਣ ਪਹੁੰਚੀਏ ਕੰਮ ਤੇ। ਜੱਟੋ, ਟਾਈਮ ਚੈੱਕ ਕਰੋ, ਹਜੇ ਸਿਰਫ 5:45 ਹੋਏ ਆ ਤੇ ਬਾਹਰ ਵੀ ਹਨੇਰਾ ਵੇਖੋ ਕਿੰਨਾ ਜ਼ਿਆਦਾ ਪੈ ਗਿਆ। ਇੱਦਾਂ ਲੱਗਦਾ ਜਿੱਦਾਂ ਰਾਤੀ 1-2 ਨਹੀਂ ਵੱਜ ਗਏ ਹੁੰਦੇ, ਇੰਨਾ ਕਿਤੇ ਜ਼ਿਆਦਾ ਹਨੇਰਾ ਪੈ ਗਿਆ। ਜੱਟੋ, ਕੰਮ ਤੇ ਪਹੁੰਚਦੇ ਨੂੰ ਆਪਾਂ ਨੂੰ ਇੱਕ ਹੋਰ ਕੰਮ ਪੈ ਗਿਆ। ਆਹ ਗੱਡੀ ਦੀ ਨਿਕਲੀ ਹੋਈ ਆ ਫੂਕ, ਜਿਹੜੀ ਇਹਨਾਂ ਨੇ ਆਪਾਂ ਨੂੰ ਦਿੱਤੀ ਆ, ਤੇ ਸਭ ਤੋਂ ਪਹਿਲਾਂ ਆਪਾਂ ਇਹ 'ਚ ਹਵਾ ਭਰੀਏ। ਜੱਟੋ, ਇਸ ਵਕਤ ਨਾ ਮੈਂ ਕੰਮ ਤੇ ਆ ਤੇ ਇੱਥੇ ਨਾ ਮਾਈਨਿੰਗ ਚੱਲਦੀ ਆ ਤੇ ਆਪਾਂ ਕਰਨੇ ਹੁੰਦੇ ਕੋਡ ਸਕੈਨ। ਤੇ ਇੱਕ ਤਾਂ ਹੈਗਾ ਵਾ ਸਿੰਪਲ ਰਾਹ, ਆਪਾਂ ਉੱਧਰ ਦੀ ਜਾ ਸਕਦੇ, ਪਰ ਜਿਹੜੇ ਰਸਤੇ ਥਾਣੀ ਮੈਂ ਜਾਣ ਲੱਗਾ ਵਾ, ਇਹਦੇ ਇੱਕ ਪਾਸੇ ਛੋਟਾ ਜਿਹਾ ਮਿੱਟੀ ਵਾਲਾ ਰਸਤਾ ਵਾ ਤੇ ਦੂਜੇ ਪਾਸੇ ਨਾ ਖਾਈ ਆ ਤੇ ਉਹਦੇ ਵਿੱਚ ਪਾਣੀ ਆ। ਤੇ ਅੱਜ ਆਪਾਂ ਆਹ ਵਾਲਾ ਰਸਤਾ ਟਰਾਈ ਕਰਦੇ। ਆ ਗਈ ਜੱਟੋ ਥੱਲੇ ਰੇੜ। ਹੁਣ ਜੱਟੋ, ਇੱਥੋਂ ਨਹੀਂ ਮੈਨੂੰ ਪਤਾ ਕਿ ਕੈਂ ਨੂੰ ਜਾਣਾ, ਥੱਲੇ ਨੂੰ ਜਾਣਾ ਜਾਂ ਉੱਤੇ ਜਾਣਾ। ਚਲੋ ਪਹਿਲਾਂ ਆਪਾਂ ਉੱਤੇ ਜਾ ਕੇ ਵੇਖਦੇ। ਆ ਵੀ ਇੱਧਰਲੇ ਪਾਸੇ ਪੂਰੀ ਖਾਈ ਆ ਬਣੀ ਹੋਈ। ਇੱਧਰ ਟੋਆ ਬਾਹਲਾ ਤਗੜਾ। ਮੈਨੂੰ ਲੱਗਦਾ ਮੈਂ ਗਲਤੀ ਕਰ ਲਈ ਵੀ ਆਲੇ ਰਾਹ 'ਚ ਪਾ ਕੇ। ਹੁਣ ਕੈਂ ਨੂੰ ਜਾਣਾ? ਸਿੱਧਾ ਤੇ ਬੰਦ ਆ, ਇੱਧਰ ਦੀ ਲੱਗਦਾ ਜਾਣਾ। ਉਹ ਵੇਖੋ ਵੀ ਸਾਹਮਣੇ ਸਾਰਾ ਪਾਣੀ ਆ। ਜੱਟੋ, ਇੱਕ ਤਾਂ ਰਸਤਾ ਮੈਂ ਬਾਹਲਾ ਖਤਰਨਾਕ ਅੱਜ ਚੂਜ਼ ਕਰ ਲਿਆ ਤੇ ਅੱਗੇ ਨਾ ਇਹ ਸਾਰਾ ਰਸਤਾ ਵੀ ਬੰਦ ਆ। ਸਮਝ ਨਹੀਂ ਆ ਰਹੀ ਕਿ ਕਿੱਧਰ ਨੂੰ ਜਾਵਾਂ। ਜੱਟੋ, ਰੱਬ ਦੀ ਮਿਹਰ ਨਾਲ ਆਪਾਂ ਆਲੇ ਰਸਤੇ ਥਾਣੀ ਆ ਤੇ ਗਏ ਸਹੀ ਸਲਾਮਤ, ਬਟ ਨਾ ਬਾਹਲਾ ਖਤਰਨਾਕ ਰਸਤਾ ਸੀ। ਇੱਕ ਤਾਂ ਇੱਥੇ ਮਿੱਟੀ ਵਾਲਾ ਰਸਤਾ ਵਾ ਨਾ, ਤੇ ਦੂਜਾ ਥੱਲੇ ਆ ਧਰਤੀ ਤੋਂ, ਤੇ ਇੱਥੇ ਰੇਂਜ ਵੀ ਨਹੀਂ ਆਉਂਦੀ, ਤੇ ਜੇ ਕਿਤੇ ਗੱਡੀ ਫਸ ਫੁਸ ਗਈ ਤਾਂ ਬਾਹਲਾ ਔਖਾ ਹੋਣਾ। ਤੇ ਆਪਾਂ ਨਾ ਹੁਣ ਬੰਦਿਆਂ ਵਾਂਗੂ ਸਿੱਧੇ ਰਸਤੇ ਥਾਣੀ ਜਾਵਾਂਗੇ। ਚਲੋ ਵੀ ਜੱਟੋ, ਹੁਣ ਤਾਂ ਆਪਾਂ ਪਹੁੰਚ ਚੁੱਕੇ ਘਰੇ। ਤੇ ਯਾਰ ਸੌਰੀ ਯਾਰ, ਬਾਹਲਾ ਵਧੀਆ ਵਲੌਗ ਅੱਜ ਨਹੀਂ ਬਣਿਆ, ਕਿਉਂਕਿ ਨਾ ਮੇਰਾ ਦਿਲ ਹੀ ਨਹੀਂ ਕੀਤਾ ਵਲੌਗ ਬਣਾਉਣ ਲਈ। ਸਰੀਰ ਨਹੀਂ ਠੀਕ ਹੀ, ਬਾਹਲਾ ਜ਼ਿਆਦਾ ਥੱਕਿਆ ਹੋਇਆ, ਸਿਰ ਵੀ ਬੜਾ ਦੁਖੀ ਜਾਂਦਾ। ਤੇ ਬਾਕੀ ਹੁਣ ਆਪਣੇ ਲਈ ਖਾਣ ਪੀਣ ਲਈ ਕੁਛ ਬਣਾਈਏ। ਤੇ ਬਾਕੀ ਹੁਣ ਮਿਲਦੇ ਕੱਲ੍ਹ ਨੂੰ ਤੁਹਾਨੂੰ ਨਵੇਂ ਵਲੌਗ 'ਚ। ਓਕੇ ਜੀ।